ਮਾਰਕੀਟ 'ਚ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ ਸੂਟ ਮਿਲਦਾ।
ਹਾਂਜੀ।
ਇਹ ਵੀਰੇ ਆਪ ਨੂੰ N R I suit house ਤੇ ਤੁਹਾਨੂੰ ਦੋ ਸੌ ਵੀਹ ਰੁਪਏ ਦਾ ਮਿਲੂਗਾ।
ਇਹ ਵਾਲਾ ਦੋ ਸੌ ਵੀਹ ਦਾ ਜੀ।
ਦੋ ਸੌ ਵੀਹ ਰੁਪਏ ਦਾ ਮਿਲੂ ਵੀਰੇ, ਪੰਜ ਮੀਟਰ ਪੂਰਾ ਸੂਟ ਹੋਏਗਾ ਔਰ ਦੁਪੱਟਾ ਹੋਏਗਾ ਨਾਲ ਪੂਰਾ ਢਾਈ ਮੀਟਰ ਦਾ।
ਠੀਕ ਆ ਜੀ। ਠੀਕ ਹੈ ਵੀਰੇ, ਦੁਪੱਟਾ ਦੋ ਸੌ ਵੀਹ ਰੁਪਏ ਦਾ, ਆਲ ਓਵਰ ਪੰਜ ਮੀਟਰ।
ਦੋ ਸੌ ਵੀਹ। ਹਾਂ ਵੀਰੇ, ਚੈੱਕ ਕਰੋ, ਹੈਂਡ ਵਰਕ ਦਿਖਾ ਦਿਓ ਗਲੇ ਪਰ ਔਰ ਸਾਈਡ ਤੇ ਸਾਰਾ ਹੈਂਡ ਵਰਕ ਦਿਖਾ ਦਿਓ ਵੀਰੇ।
ਓਕੇ। ਠੀਕ ਆ ਜੀ।
ਔਰ ਇਹਦੇ ਬਾਜ਼ੂ ਪਰ ਵੀ ਵਰਕ ਹੋਏਗਾ ਵੀਰੇ, ਬਾਜ਼ੂ ਪਰ ਵਰਕ ਹੋਏਗਾ।
ਓਕੇ। ਠੀਕ ਆ ਵੀਰੇ।
ਮਸ਼ਲੀਨ ਦਾ ਵੀਰੇ ਡਾਈ ਐਂਡ ਡਾਈ ਦਾ ਦੁਪੱਟਾ ਆਏਗਾ। ਇਹ ਵੀਰੇ ਬਾਜ਼ਾਰ 'ਚ ਤੁਹਾਨੂੰ ਅੱਠ ਸੌ ਨੌ ਸੌ ਦੀ ਰੇਂਜ 'ਚ ਮਿਲਣਾ, ਆਪਣੇ ਕੋਲ ਮਿਲਣਾ ਵੀਰੇ ਪੰਜ ਸੌ ਰੁਪਏ ਦਾ।
ਠੀਕ ਆ ਜੀ। ਹਾਂ, ਇਹ ਵਾਲਾ ਪੰਜ ਸੌ ਦਾ। ਲਓ।
ਆ ਲਓ ਵੀਰੇ, ਆ ਜਾਣਾ ਵੀਰੇ ਇਹਦਾ ਫਰੰਟ ਹੈਂਡ ਵਰਕ ਦਾ ਸਾਰਾ, ਸਭ ਤੋਂ ਟ੍ਰੈਂਡਿੰਗ ਤੇ ਪੀਸ ਹੈ ਵੀਰੇ।
ਹਾਂਜੀ। ਠੀਕ ਆ।
ਔਰ ਉਸ ਤੋਂ ਬਾਅਦ ਵੀਰੇ ਇਸੇ ਤਰ੍ਹਾਂ ਇਹਦੇ ਬੈਕ ਤੇ ਵੀ ਵਰਕ ਆਣਾ ਆ ਵੀਰੇ, ਬੈਕ ਤੇ ਵਰਕ ਆ ਜਾਣਾ ਇਹਦੇ।
ਲਓ ਜੀ। ਠੀਕ ਆ ਜੀ।
ਤੇ ਨਾਲ ਇਹਦੇ ਵੀਰੇ ਬਾਜ਼ੂ ਵਰਕ ਵੀ ਦਿੱਤਾ ਗਿਆ, ਪੂਰੀਆਂ ਭਾਰੀ ਬਾਜ਼ੂ ਦਿੱਤੀਆਂ ਗਈਆਂ ਨੇ।
ਹਾਂਜੀ।
ਆ ਲਓ, ਹੈਂਡ ਵਰਕ ਹੋਣਾ ਵੀਰੇ ਬਾਜ਼ੂ ਤੇ ਵੀ।
ਠੀਕ ਆ ਵੀਰੇ।
ਇਹ ਵੀਰੇ ਪੰਦਰਾਂ ਸੌ ਸੋਲਾਂ ਸੌ ਇਹ ਰੇਟ ਆ ਮਾਰਕੀਟ 'ਚ ਇਹਦਾ, ਔਰ ਆਪਣੇ ਕੋਲ ਵੀਰੇ ਤੁਹਾਨੂੰ ਸਾਢੇ ਅੱਠ ਸੌ ਰੁਪਏ ਦਾ ਸੂਟ ਮਿਲ ਜਾਣਾ, ਕੰਟਰਾਸਟ ਮਸ਼ਲੀਨ ਦਾ ਦੁਪੱਟਾ ਆਉਣਾ ਵੀਰੇ।
ਹਾਂਜੀ। ਲਓ ਜੀ ਵੀਰੇ। ਲਓ ਵੀ ਤੁਸੀਂ।
ਤੇ ਵੀਰੇ ਇੱਕ ਆਪਣੀਆਂ ਮਸ਼ੀਨਾਂ ਤੇ ਬਣਨ ਵਾਲੀ ਚੀਜ਼ ਆ ਜਾਮ ਕਾਟਨ।
ਹਾਂਜੀ।
ਇਹ ਵੀਰੇ ਸਦਾ ਬਹਾਰ ਆਈਟਮ ਆ, ਪੂਰਾ ਸਾਲ ਵਿਕਣੀ ਆਈਟਮ ਇਹ, ਔਰ ਪੂਰਾ ਸਾਲ ਪੈਣੀ ਆ।
ਲਓ।
ਪਿਓਰ ਦਾ ਦੁਪੱਟਾ ਆਣਾ ਵੀਰੇ, ਥ੍ਰੈਡ ਵਰਕ ਦੀ ਆਈਟਮ ਆ, ਆ ਪਿਓਰ ਦੁਪੱਟਾ ਵੀਰੇ, ਬਾਜ਼ੂ ਤੇ ਵਰਕ ਆਏਗਾ ਨਾਲ ਇਹਦੇ।
ਓਕੇ ਵੀਰੇ। ਲਓ ਜੀ।
ਇਹਨਾਂ 'ਚ ਵੀਰੇ ਕਲਰ ਆਪਸ਼ਨ ਡਿਜ਼ਾਈਨਿੰਗ ਵਾਧੂ ਮਿਲ ਜਾਏਗੀ।
ਠੀਕ ਆ ਵੀਰੇ।
ਇੱਕ ਇਹਦੇ 'ਚ ਵੀਰੇ ਜਾਮ ਤੇ ਸੇਮ ਸਟੱਫ ਹੋਏਗਾ, ਇਹਦੇ ਨਾਲ ਥ੍ਰੈਡ ਦੇ ਨਾਲ ਵੀਰੇ ਹੈਂਡ ਆ ਜਾਏਗਾ।
ਠੀਕ ਆ ਵੀਰੇ। ਹਾਂਜੀ।
ਆ ਲਓ ਫਰੰਟ ਆਣਾ ਵੀਰੇ, ਹੈਂਡ ਵਰਕ ਚੈੱਕ ਕਰਾ ਦਿਓ ਵੀਰੇ, ਨਾਲ ਗਲਾ ਘੇਰਾ ਔਰ ਬਾਜ਼ੂ ਕੀਤੀ ਹੋਈਆਂ ਚੀਜ਼ਾਂ ਨੇ ਵੀਰੇ।
ਲਓ ਜੀ।
ਆ ਲਓ ਫਰੰਟ ਆਏਗਾ ਵੀਰੇ ਔਰ ਇਹਦੀਆਂ ਭਾਰੀ ਬਾਜ਼ੂ ਆ ਜਾਣਗੀਆਂ ਵੀਰੇ।
ਹਾਂਜੀ। ਲਓ ਜੀ, ਆ ਬਾਜੂ।
ਇਹ ਮਾਰਕੀਟ ਦੇ ਵੀਰੇ ਜਿਹੜੇ ਵਿਕਣ ਵਾਲੇ ਰੇਟ ਨੇ, ਇਹ ਤਿੰਨ ਹਜ਼ਾਰ ਪੈਂਤੀ ਸੌ ਦੀਆਂ ਆਈਟਮਾਂ ਨੇ ਵਿਕਣ ਵਾਲੀਆਂ ਵੀਰੇ।
ਹਾਂਜੀ। ਠੀਕ ਆ ਵੀਰੇ।
Pure natural hand work check ਕਰਾ ਲਓ।
ਠੀਕ ਆ ਵੀਰੇ।
ਆਪਣੇ ਕੋਲ ਵੀਰੇ ਤੁਹਾਨੂੰ ਇਹ ਉੱਨੀ ਸੌ ਰੁਪਏ ਦਾ ਮਿਲ ਜਾਣਾ ਸਾਰਾ ਇਹ।
ਲਓ ਜੀ।
ਹਲੋ ਵੀਰੇ, ਜਿਹੜਾ ਵੀਡੀਓ ਦੇਖ ਕੇ ਆਊਗਾ ਵੀਰੇ, ਵੈਸੇ ਤਾਂ ਸੌ ਰੁਪਏ ਦੀ ਮਾਰਕੀਟ 'ਚ ਵਿਕਦੀ ਆ, ਆਪਾਂ ਪਚਾਸੀ ਰੁਪਏ ਦੀ ਇੱਕ ਦਵਾਂਗੇ ਵੀਰੇ, ਦੇਣ ਲੈਣ ਨੂੰ ਜਿਨ੍ਹਾਂ ਨੇ ਪੈਂਟਾਂ ਸ਼ਰਟਾਂ ਚੱਕਣੀਆਂ ਨੇ।
ਓਕੇ ਵੀਰੇ। ਲਓ ਜੀ, ਬਾਈ ਹੁਣੀ ਕਹਿੰਦੇ ਜਿਹੜਾ ਵੀਡੀਓ ਦੇਖ ਕੇ ਆਊਗਾ ਨਾ, ਜਿਹਨੇ ਦੇਣ ਲੈਣ ਪੈਂਟ ਸ਼ਰਟ ਲੈਣੀ ਆ, ਜਿਹੜਾ ਵੀਡੀਓ ਦੇਖ ਕੇ ਉਹਨੂੰ ਪਚਾਸੀ ਰੁਪਏ ਦੀ ਦੇ ਦਾਂਗੇ।
ਜਿਹੜਾ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਉਹਨੂੰ ਸੌ ਰੁਪਏ ਦੀ ਪੈਂਟ ਸ਼ਰਟ ਥਾਨ ਚੋਂ ਕੱਟ ਕੇ ਦਵਾਂਗੇ।
ਹਾਂਜੀ। ਲਓ ਜੀ।
ਸਾਰੇ ਸੂਟਾਂ 'ਚ ਬਾਕੀ ਫਾਇਦਾ ਕਰਾਂਗੇ ਵੀਰੇ ਉਹਨਾਂ ਦਾ।
ਠੀਕ ਆ ਵੀਰੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ ਤੇ ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਆਪਾਂ ਬਹੁਤ ਹੀ ਸੋਹਣੇ ਸੋਹਣੇ ਸੂਟ ਦਿਖਾਵਾਂਗੇ ਕਿ ਬਹੁਤ ਹੀ ਸਸਤੀ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਣਾ, ਜਿੱਥੋਂ ਤੁਹਾਨੂੰ ਬਹੁਤ ਹੀ ਸੋਹਣੇ ਸੋਹਣੇ ਸੂਟ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ ਤੇ ਪ੍ਰਾਈਸ ਵੀ ਸਾਰੇ ਦੱਸਾਂਗੇ। ਬਾਕੀ ਸਾਰਾ ਵੀਡੀਓ ਦੇ ਵਿੱਚ ਐਡਰੈਸ ਦੱਸਾਂਗੇ, ਕੰਟੈਕਟ ਨੰਬਰ ਦਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਬਾਕੀ ਵੀਡੀਓ ਤੇ ਕਮੈਂਟ ਜ਼ਰੂਰ ਕਰਨਾ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੁੰਦੇ ਹੋ। ਸੋ ਚੱਲਦੇ ਹਾਂ ਤੁਹਾਨੂੰ ਆਪਾਂ ਸ਼ੌਪ ਤੇ ਲੈ ਕੇ। ਤੇ ਹੁਣ ਚੱਲਦੇ ਹਾਂ ਆਪਾਂ ਦੁਕਾਨ ਤੇ। ਤੇ ਆਹ ਹੈਗਾ ਸ਼ਹਿਰ ਮਲੇਰਕੋਟਲੇ ਦਾ ਸਰਹੰਦੀ ਗੇਟ। ਸਰਹੰਦੀ ਗੇਟ ਬਿਲਕੁਲ ਤੁਸੀਂ ਐਂਟਰ ਹੋਣਾ ਤੇ ਐਂਟਰ ਹੋ ਕੇ ਤੁਹਾਨੂੰ ਸਿੱਧਾ ਆਪਾਂ ਜਿਹੜਾ ਸ਼ੌਪ ਤੇ ਉਹ ਲੈ ਕੇ ਚੱਲਦੇ ਹਾਂ। ਤੇ ਇੱਥੋਂ ਤੁਸੀਂ ਇੱਧਰ ਨੂੰ ਮੁੜ ਜਾਣਾ। ਇੱਥੇ ਤੁਸੀਂ ਆ ਮਠਿਆਈ ਦੀ ਦੁਕਾਨ ਦੀ ਨਿਸ਼ਾਨੀ ਮੰਨ ਕੇ ਨਾ ਬਹੁਤ ਹੀ ਸੌਖੇ ਤਰੀਕੇ ਨਾਲ ਸ਼ੌਪ ਤੇ ਪਹੁੰਚ ਸਕਦੇ ਹੋ, ਕਾਕਾ ਸਵੀਟਸ ਜਾਨੀ ਵਾਲੇ। ਇੱਥੋਂ ਬਿਲਕੁਲ ਤੁਸੀਂ ਸਿੱਧੇ ਜਾਣਾ ਤੇ ਲਓ ਜੀ, ਇੱਥੋਂ ਬਿਲਕੁਲ ਸਿੱਧੇ ਇਹ ਹੈਗਾ ਸ਼ਹਿਰ ਮਲੇਰਕੋਟਲੇ ਦਾ ਤੇਲੀਆ ਵਾਲਾ ਬਾਜ਼ਾਰ। ਠੀਕ ਆ ਜੀ, ਬਹੁਤ ਫੇਮਸ ਬਾਜ਼ਾਰ ਆ ਇਹ। ਤੇ ਇੱਥੇ ਤੁਹਾਨੂੰ ਅੱਜ ਆਪਾਂ ਬਹੁਤ ਹੀ ਇੱਕ ਸਸਤੀ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਜਾਵਾਂਗੇ, ਜਿੱਥੇ ਤੁਹਾਨੂੰ ਸੂਟ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ ਤੇ ਵਧੀਆ ਸਟੱਫ ਦਾ ਸਾਰਾ ਕੱਪੜਾ ਹੋਊਗਾ। ਲਓ ਜੀ, ਇੱਥੋਂ ਤੁਸੀਂ ਬਿਲਕੁਲ ਸਿੱਧੇ ਜਾਣਾ ਤੇ ਇੱਥੋਂ ਆਹ ਚੌਂਕ ਤੋਂ ਤੁਸੀਂ ਇੱਧਰ ਨੂੰ ਮੁੜ ਜਾਣਾ। ਲਓ ਜੀ, ਤੇ ਤੁਸੀਂ ਮੁੜ ਗਏ ਹੈ ਨਾ, ਤੇ ਚੱਲਦੇ ਹਾਂ ਆਪਾਂ ਸ਼ੌਪ ਤੇ, ਬਸ ਪਹੁੰਚਣ ਵਾਲੇ ਆ। ਤੇ ਥੋੜ੍ਹੀਆਂ ਦੁਕਾਨਾਂ ਛੱਡ ਕੇ ਜਿਹੜੀ ਸ਼ੌਪ ਉਹ ਆ ਜੂਗੀ, ਤੇ ਫਿਰ ਤੁਹਾਨੂੰ ਸਾਰੀ ਆਪਾਂ ਜਿਹੜੀ ਕਲੈਕਸ਼ਨ ਉਹ ਦਿਖਾਵਾਂਗੇ। ਹਾਂ, ਤੇ ਉੱਚੀ ਮਸਜਿਦ ਬਿਲਕੁਲ ਨੇੜੇ ਜਿਹੜੀ ਸ਼ੌਪ ਰਹਿ ਜਾਂਦੀ ਆ। ਲਓ ਜੀ, ਆਪਾਂ ਜਿਹੜਾ ਸ਼ੌਪ ਤੇ ਉਹ ਪਹੁੰਚ ਚੁੱਕੇ ਆ। ਤੇ ਲਓ ਜੀ, ਪਹੁੰਚ ਗਏ ਆਪਾਂ ਸ਼ੌਪ ਤੇ। ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ N R I suit house ਦੇ ਉੱਤੇ, ਠੀਕ ਆ ਜੀ। ਤੇਲੀਆ ਵਾਲਾ ਬਾਜ਼ਾਰ ਸ਼ਹਿਰ ਮਲੇਰਕੋਟਲਾ, ਇੱਧਰ ਸਾਰਾ ਇਹ ਬਾਜ਼ਾਰ ਰਹਿ ਗਿਆ, ਠੀਕ ਆ ਜੀ, ਤੇਲੀਆ ਵਾਲਾ ਬਾਜ਼ਾਰ। ਤੇ ਚੱਲਦੇ ਹਾਂ, ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਲੈਕਸ਼ਨ ਜਿਹੜੀ ਉਹ ਦਿਖਾਉਣੇ ਆ। ਹਾਂਜੀ ਵੀਰੇ, ਕੀ ਹਾਲ ਚਾਲ ਆ?
ਵਧੀਆ ਵੀਰੇ।
ਹਾਂਜੀ
ਲੋ ਜੀ ਵੀਰੇ, ਸਵਾਗਤ ਆ ਤੁਹਾਡਾ N R I suit house ਤੇ।
ਹਾਂਜੀ
ਜਿਵੇਂ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਪਿਆ, ਉਹਨਾਂ ਲਈ ਆਪਾਂ ਕੁਝ ਚੀਜ਼ਾਂ ਲੈ ਕੇ ਆਏ ਆ, ਜਿਹੜੀਆਂ ਸਭ ਤੋਂ ਪਹਿਲਾਂ ਆਪਾਂ ਲੈਣ ਦੇਣ ਤੋਂ ਸ਼ੁਰੂ ਕਰਦੇ ਹਾਂ ਵੀਰੇ।
ਹਾਂਜੀ ਹਾਂਜੀ ਠੀਕ ਆ ਜੀ। ਓਕੇ।
ਵੀਰੇ ਆਹ ਦੇਖੋ ਵੈਰਾਈਟੀ, ਜਿਹੜਾ ਮਾਰਕੀਟ 'ਚ ਸਾਢੇ ਤਿੰਨ ਸੌ ਚਾਰ ਸੌ ਰੁਪਏ ਦਾ ਸੂਟ ਮਿਲਦਾ, ਇਹ ਵੀਰੇ ਆਪ ਨੂੰ N R I suit house ਤੇ ਤੁਹਾਨੂੰ ਦੋ ਸੌ ਵੀਹ ਰੁਪਏ ਦਾ ਮਿਲੂਗਾ।
ਹਾਂਜੀ, ਇਹ ਵਾਲਾ ਦੋ ਸੌ ਵੀਹ ਦਾ ਜੀ।
ਦੋ ਸੌ ਵੀਹ ਰੁਪਏ ਦਾ ਮਿਲੂ ਵੀਰੇ, ਪੰਜ ਮੀਟਰ ਪੂਰਾ ਸੂਟ ਹੋਏਗਾ ਔਰ ਦੁਪੱਟਾ ਹੋਏਗਾ ਨਾਲ ਪੂਰਾ ਢਾਈ ਮੀਟਰ ਦਾ।
ਠੀਕ ਆ ਜੀ। ਠੀਕ ਹੈ ਵੀਰੇ, ਦੁਪੱਟਾ ਦੋ ਸੌ ਵੀਹ ਰੁਪਏ ਦਾ।
ਦੋ ਸੌ ਵੀਹ ਰੁਪਏ ਦਾ ਸੂਟ ਆ ਵੀਰੇ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਿਓ, ਕਲਰ ਡਿਜ਼ਾਈਨਿੰਗ ਜਿੰਨੀ ਮਰਜ਼ੀ ਮਿਲ ਜਾਏਗੀ।
ਓਕੇ, ਠੀਕ ਆ ਵੀਰੇ।
ਤੇ ਆਹ ਲਓ ਵੀਰੇ, ਕਲਰ ਡਿਜ਼ਾਈਨਿੰਗ ਚੈੱਕ ਕਰੋ।
ਹਾਂਜੀ, ਲਓ ਵੀ ਆਹ ਤੁਹਾਨੂੰ ਇਹ 'ਚ ਕਲਰ ਆਪਸ਼ਨ ਮਿਲ ਜੂਗੀ ਹੈ ਨਾ।
ਆਹ ਲਓ ਵੀਰੇ, ਕਲਰ ਜਿੰਨੇ ਮਰਜ਼ੀ ਲੈ ਲਿਓ ਵੀਰੇ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਿਓ, ਕੁਆਂਟੀਟੀ ਜਿੰਨੀ ਮਰਜ਼ੀ ਲੈ ਲਿਓ, ਸਾਰੇ ਅਲੱਗ-ਅਲੱਗ ਡਿਜ਼ਾਈਨ ਹੋਣਗੇ ਵੀਰੇ।
ਠੀਕ ਆ ਜੀ। ਓਕੇ, ਇਹ ਕੱਪੜਾ ਕਿਹੜਾ ਰਹਿ ਜਾਂਦਾ ਵੀਰੇ?
ਲਓ ਇਹ ਵੀਰੇ ਕਰੇਬ ਆ ਜਾਣਾ ਕੱਪੜਾ, ਜਿਵੇਂ ਹੁਣ ਸਰਦੀ ਦਾ ਮੌਸਮ ਆਣਾ ਨਾ, ਤਾਂ ਕਰੇਬ ਹੀ ਕੱਪੜਾ ਚੱਲਣਾ ਸਭ ਤੋਂ ਵਧੀਆ।
ਹਾਂਜੀ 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 ਠੀਕ ਆ ਵੀਰੇ।
ਇਹ ਵੀਰੇ ਕਰੇਬ ਕੱਪੜਾ ਆ ਜਾਣਾ।
ਓਕੇ ਓਕੇ ਤੇ ਹੁਣ ਤੁਹਾਨੂੰ ਦਿਖਾਉਂਦੇ ਆਪਾਂ ਨੈਕਸਟ ਕਲੈਕਸ਼ਨ।
ਤੇ ਵੀਰੇ ਇੱਕ ਆ ਨੈਕਸਟ ਆਈਟਮ ਦੇਖੋ ਵੀਰੇ, ਸ਼ਿਮਰ ਚ ਆਲ ਓਵਰ ਸੂਟ ਆ ਵੀਰੇ।
ਹਾਂਜੀ, ਓਕੇ ਜੀ।
ਜੇ ਸ਼ਿਮਰ ਦਾ ਤੁਸੀਂ ਵੀਰੇ ਪਲੇਨ ਸੂਟ ਵੀ ਮਾਰਕੀਟ 'ਚ ਪਤਾ ਕਰੋਗੇ ਤਾਂ ਸੌ ਰੁਪਏ ਮੀਟਰ ਮਿਲਣਾ ਤੁਹਾਨੂੰ, ਯਾਨੀ ਕਿ ਪੰਜ ਸੌ ਰੁਪਏ ਦਾ ਸੂਟ ਹੋਣਾ।
ਠੀਕ ਹੈ। ਠੀਕ ਆ ਜੀ।
ਪਰ ਆਪਣੇ ਕੋਲ ਵੀਰੇ ਉਹ ਚੀਜ਼ ਨਹੀਂ ਹੋਣੀ, ਆਪਣੀਆਂ ਆਪਣੀਆਂ ਮਸ਼ੀਨਾਂ ਦੀ ਤਿਆਰ ਕੀਤੀ ਹੋਈ ਚੀਜ਼ ਹੈ ਇਹ।
ਓਕੇ।
ਨਾਲ ਸ਼ਿਮਰ ਟੂ ਸ਼ਿਮਰ ਆਣਾ, ਸ਼ਿਮਰ ਦਾ ਦੁਪੱਟਾ ਆਣਾ ਵੀਰੇ ਕੱਟ ਵਰਕ ਦਾ। ਇਹ ਵੀਰੇ ਸਾਰਾ ਸੂਟ ਤੁਹਾਨੂੰ ਚਾਰ ਸੌ ਰੁਪਏ ਦਾ ਮਿਲ ਜਾਣਾ, ਮਾਰਕੀਟ 'ਚ ਮਿਲਦਾ ਹੈ ਸਾਢੇ ਅੱਠ ਸੌ ਨੌ ਸੌ ਰੁਪਏ ਦਾ ਸੂਟ, ਚਾਰ ਸੌ ਰੁਪਏ ਦਾ ਵੀਰੇ।
ਲਓ ਜੀ, ਚਾਰ ਸੌ ਦਾ। ਠੀਕ, ਚਾਰ ਸੌ ਰੁਪਏ ਦਾ।
ਕਲਰ ਚੈੱਕ ਕਰੋ, ਚਾਰ ਕਲਰ ਆ ਜਾਣਗੇ ਵੀਰੇ, ਸਰਦਾਰੀ ਕਲਰ ਆਣਗੇ ਔਰ ਕੁਆਂਟੀਟੀ ਜਿੰਨੀ ਮਰਜ਼ੀ ਲੈ ਲਿਓ ਵੀਰੇ।
ਹਾਂਜੀ, ਲਓ ਜੀ, ਇਹ 'ਚ ਵੀ ਤੁਹਾਨੂੰ ਚਾਰ ਕਲਰ ਆਪਸ਼ਨ ਮਿਲ ਜੂਗੇ। ਠੀਕ ਆ ਵੀਰੇ।
ਇੱਕ ਆਹ ਚੀਜ਼ ਆਣੀ ਹੈ ਵੀਰੇ ਮਸ਼ਲੀਨ ਦੀ, ਹੈਂਡ ਵਰਕ ਤੇ ਚੀਜ਼ ਆ ਜਾਣੀ ਹੈ ਵੀਰੇ, ਆਲ ਓਵਰ ਪੰਜ ਮੀਟਰ ਸੂਟ ਆਣਾ।
ਹਾਂਜੀ, ਆਲ ਓਵਰ ਪੰਜ ਮੀਟਰ।
ਹਾਂ ਵੀਰੇ ਚੈੱਕ ਕਰੋ, ਹੈਂਡ ਵਰਕ ਦਿਖਾ ਦਿਓ ਗਲੇ ਪਰ ਔਰ ਸਾਈਡ ਤੇ ਸਾਰਾ ਹੈਂਡ ਵਰਕ ਦਿਖਾ ਦਿਓ ਵੀਰੇ।
ਓਕੇ, ਠੀਕ ਆ ਜੀ।
ਔਰ ਇਹਦੇ ਬਾਜ਼ੂ ਪਰ ਵੀ ਵਰਕ ਹੋਏਗਾ ਵੀਰੇ, ਬਾਜ਼ੂ ਪਰ ਵਰਕ ਹੋਏਗਾ।
ਓਕੇ, ਠੀਕ ਆ ਵੀਰੇ।
ਮਸ਼ਲੀਨ ਦਾ ਵੀਰੇ ਡਾਈ ਐਂਡ ਡਾਈ ਦਾ ਦੁਪੱਟਾ ਆਏਗਾ। ਇਹ ਵੀਰੇ ਬਾਜ਼ਾਰ 'ਚ ਤੁਹਾਨੂੰ ਅੱਠ ਸੌ ਨੌ ਸੌ ਦੀ ਰੇਂਜ 'ਚ ਮਿਲਣਾ, ਆਪਣੇ ਕੋਲ ਮਿਲਣਾ ਵੀਰੇ ਪੰਜ ਸੌ ਰੁਪਏ ਦਾ, ਪੰਜ ਸੌ ਰੁਪਏ ਦਾ ਵੀਰੇ।
ਠੀਕ ਆ ਜੀ। ਹਾਂ, ਇਹ ਵਾਲਾ ਪੰਜ ਸੌ ਦਾ।
ਕਲਰ ਮਿਲ ਜਾਣਗੇ ਇਹਨਾਂ 'ਚ, ਕਲਰ ਚੱਕੋ ਔਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ ਵੀਰੇ।
ਠੀਕ ਆ ਜੀ। ਓਕੇ। ਲਓ ਜੀ, ਡਿਜ਼ਾਈਨ ਵੀ ਜਿੰਨੇ ਮਰਜ਼ੀ ਲੈ ਜਾਓ ਤੇ ਕਲਰ ਆਪਸ਼ਨ ਵੀ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ ਨਾ।
ਤੇ ਉਸ ਤੋਂ ਬਾਅਦ ਵੀਰੇ ਇੱਕ ਆ ਚਾਕਲੇਟ ਦੀ ਆਈਟਮ ਆ ਜਾਣੀ ਆ, ਜਿਨ੍ਹਾਂ ਨੇ ਵੀਰੇ ਆਪਣੇ ਦੇਣ ਲੈਣ ਨੂੰ ਥੋੜ੍ਹੀ ਜਿਹੀ ਵਧੀਆ ਆਈਟਮ ਲੈਣੀ ਆ ਵੀਰੇ।
ਹਾਂਜੀ ਵੀਰੇ। ਹਾਂਜੀ ਹਾਂਜੀ
ਆਲ ਓਵਰ ਪੰਜ ਮੀਟਰ ਸੂਟ ਆਏਗਾ ਪੈਚ ਵਰਕ ਦਾ, ਨਾਲ ਵੀਰੇ ਮਸ਼ਲੀਨ ਦਾ ਦੁਪੱਟਾ ਆਏਗਾ ਪੂਰਾ ਪੂਰਾ ਪੰਜ ਮੀਟਰ ਸੂਟ ਹੋਏਗਾ ਵੀਰੇ।
ਲਓ ਜੀ। ਠੀਕ ਆ ਜੀ।
ਇਹ ਕਲਰ ਇਹਨਾਂ 'ਚ ਮਿਲ ਜਾਣਗੇ ਤੁਹਾਨੂੰ ਵਾਧੂ ਵੀਰੇ।
ਓਕੇ,
ਇਹ ਬਾਜ਼ਾਰ 'ਚ ਵੀਰੇ ਮਿਲੇਗਾ ਤੁਹਾਨੂੰ ਸਾਢੇ ਅੱਠ ਸੌ ਨੌ ਸੌ ਰੁਪਏ ਦਾ ਸੂਟ ਮਿਲੇਗਾ, ਪਰ ਆਪਣੇ ਕੋਲ ਵੀਰੇ ਸਾਢੇ ਪੰਜ ਸੌ ਰੁਪਏ ਦਾ ਸੂਟ ਮਿਲ ਜਾਣਾ।
ਠੀਕ ਆ ਜੀ। ਹਾਂਜੀ, ਸਾਢੇ ਪੰਜ ਸੌ ਦਾ। ਲਓ ਜੀ, ਇਹ ਵਾਲਾ ਸਾਢੇ।
ਕਲਰ ਮਿਲ ਜਾਣਗੇ ਜਿੰਨੇ ਮਰਜ਼ੀ ਔਰ ਡਿਜ਼ਾਈਨ ਮਿਲ ਜਾਣਗੇ।
ਠੀਕ ਆ ਵੀਰੇ। ਠੀਕ ਆ ਜੀ।
ਇੱਕ ਵੀਰੇ ਚਾਕਲੇਟ ਤੇ ਆਈਟਮ ਚੈੱਕ ਕਰੋ, ਹੈਂਡ ਵਰਕ ਦੇ ਨਾਲ ਆਣੀ ਆਈਟਮ, ਕਿਉਂਕਿ ਹੈਂਡ ਵਰਕ ਨਾਲ ਨਾ ਥੋੜਾ ਸੂਟ ਫੈਂਸੀ ਹੋ ਜਾਂਦਾ, ਭੈਣਾਂ ਆਪਣੀਆਂ ਫੈਂਸੀ ਸੂਟ ਭਾਲਦੀਆਂ ਨੇ।
ਹਾਂਜੀ, ਹਾਂਜੀ ਹਾਂਜੀ।
ਆਹ ਲਓ ਵੀਰੇ, ਫਰੰਟ ਆਣਾ ਵੀਰੇ, ਹੈਂਡ ਵਰਕ ਚੈੱਕ ਕਰਾ ਦਿਓ ਘੇਰੇ ਪਰ ਸਾਰਾ, ਤੇ ਨਾਲ ਵੀਰੇ ਇਹਦਾ ਦੁਪੱਟਾ ਵੀ ਚੈੱਕ ਕਰਾ ਦਿਓ।
ਲਓ ਜੀ, ਹੈਂਡ ਵਰਕ ਚ ਆ ਗਿਆ ਅੱਗੇ ਹੈ ਨਾ। ਲਓ ਜੀ। ਹਾਂਜੀ।
ਮਸ਼ਲੀਨ ਦਾ ਦੁਪੱਟਾ ਆਊਗਾ ਕੱਟ ਵਰਕ ਦਾ ਵੀਰੇ।
ਠੀਕ ਆ ਵੀਰੇ।
ਆਹ ਲਓ ਵੀਰੇ, ਡਿਜ਼ਾਈਨ ਚੈੱਕ ਕਰਾ ਦਿਓ ਵੀਰੇ, ਕੰਮ ਚੈੱਕ ਕਰਾ ਦਿਓ, ਪੂਰੇ ਸਾਫ ਸੁਥਰੇ ਕੰਮ ਹੋਣਗੇ।
ਲਓ ਜੀ, ਮਸਲੀਨ।
ਔਰ ਕਲਰ ਆਪਸ਼ਨ ਇਹ 'ਚ ਵੀਰੇ ਜਿੰਨੀ ਮਰਜ਼ੀ ਲੈ ਲਿਓ।
ਹਾਂਜੀ ਹਾਂਜੀ। ਠੀਕ ਆ ਜੀ।
ਇਹ ਵੀਰੇ ਗਿਆਰਾਂ ਸੌ ਬਾਰਾਂ ਸੌ ਇਹ ਰੇਂਜਾਂ ਦੀਆਂ ਆਈਟਮਾਂ ਨੇ, ਪਰ ਆਪਣੇ ਕੋਲ ਵੀਰੇ ਤੁਹਾਨੂੰ ਮਿਲ ਜਾਣਾ ਛੇ ਸੌ ਰੁਪਏ ਦੇ ਸੂਟ।
ਹਾਂਜੀ ਹਾਂਜੀ। ਲਓ ਜੀ, ਸਿਰਫ ਛੇ ਸੌ ਰੁਪਏ ਦਾ।
ਇੱਕ ਵੀਰੇ ਆਹ ਸੂਟ ਸਭ ਤੋਂ ਟ੍ਰੈਂਡਿੰਗ ਤੇ ਆ, ਪਹਿਲਾਂ ਥੋੜੀ ਫੋਟੋ ਤੇ ਦਿਖਾ ਦਿਓ।
ਲਓ ਜੀ।
ਇੰਸਟਾਗ੍ਰਾਮ ਦਾ ਸਭ ਤੋਂ ਟ੍ਰੈਂਡਿੰਗ ਤੇ ਸੂਟ ਆ ਵੀਰੇ ਇਹ।
ਠੀਕ ਆ ਵੀਰੇ।
ਹੁਣ ਤੁਹਾਨੂੰ ਵੀਰੇ ਆਪਾਂ ਸੂਟ ਵੀ ਖੋਲ ਕੇ ਦਿਖਾਣੇ ਆ।
ਹਾਂਜੀ।
ਚਾਕਲੇਟ ਕੱਪੜਾ ਆ ਜਾਣਾ ਵੀਰੇ।
ਲਓ।
ਆ ਲਓ ਵੀਰੇ, ਆ ਜਾਣਾ ਵੀਰੇ ਇਹਦਾ ਫਰੰਟ ਹੈਂਡ ਵਰਕ ਦਾ ਸਾਰਾ, ਸਭ ਤੋਂ ਟ੍ਰੈਂਡਿੰਗ ਤੇ ਪੀਸ ਆ ਵੀਰੇ।
ਹਾਂਜੀ। ਠੀਕ ਆ।
ਔਰ ਉਸ ਤੋਂ ਬਾਅਦ ਵੀਰੇ ਇਸੇ ਤਰ੍ਹਾਂ ਇਹਦੇ ਬੈਕ ਤੇ ਵੀ ਵਰਕ ਆਣਾ ਆ ਵੀਰੇ, ਬੈਕ ਤੇ ਵਰਕ ਆ ਜਾਣਾ ਇਹਦੇ, ਤੇ ਨਾਲ ਇਹਦੇ ਵੀਰੇ ਬਾਜ਼ੂ ਵਰਕ ਵੀ ਦਿੱਤਾ ਗਿਆ, ਪੂਰੀਆਂ ਭਾਰੀ ਬਾਜ਼ੂ ਦਿੱਤੀਆਂ ਗਈਆਂ ਨੇ।
ਲਓ ਜੀ। ਠੀਕ ਆ ਜੀ। ਹਾਂਜੀ।
ਆ ਲਓ, ਹੈਂਡ ਵਰਕ ਹੋਣਾ ਵੀਰੇ ਬਾਜ਼ੂ ਤੇ ਵੀ।
ਠੀਕ ਆ ਵੀਰੇ।
ਇਹ ਵੀਰੇ ਪੰਦਰਾਂ ਸੌ ਸੋਲਾਂ ਸੌ ਇਹ ਰੇਟ ਆ ਮਾਰਕੀਟ 'ਚ ਇਹਦਾ, ਔਰ ਆਪਣੇ ਕੋਲ ਵੀਰੇ ਤੁਹਾਨੂੰ ਸਾਢੇ ਅੱਠ ਸੌ ਰੁਪਏ ਦਾ ਸੂਟ ਮਿਲ ਜਾਣਾ, ਕੰਟਰਾਸਟ ਮਸ਼ਲੀਨ ਦਾ ਦੁਪੱਟਾ ਆਣਾ ਵੀਰੇ।
ਹਾਂਜੀ। ਲਓ ਜੀ। ਠੀਕ ਆ ਜੀ।
ਤੇ ਇੱਕ ਆਹ ਵੀਰੇ ਸੂਟ ਦੇਖੋ, ਚਾਕਲੇਟ ਤੇ ਚੈੱਕ ਕਰੋ, ਸਭ ਤੋਂ ਟ੍ਰੈਂਡਿੰਗ ਦਾ ਡਿਜ਼ਾਈਨ ਆ ਵੀਰੇ ਇਹ।
ਹਾਂਜੀ।
ਲਓ ਚੈੱਕ ਕਰੋ, ਕਲਰ ਚੈੱਕ ਕਰੋ, ਕੰਮ ਦੀ ਸਫਾਈ ਚੈੱਕ ਕਰੋ ਵੀਰੇ।
ਲਓ ਵੀ। ਹਾਂਜੀ ਹਾਂਜੀ।
ਮਸ਼ਲੀਨ ਦਾ ਦੁਪੱਟਾ ਨਾ ਫਰੰਟ ਵੀਰੇ, ਇਹ 'ਚ ਵੀ ਕਲਰ ਮਿਲ ਜਾਣਗੇ ਵੀਰੇ ਤੁਹਾਨੂੰ।
ਓਕੇ ਵੀਰੇ।
ਹਜ਼ਾਰ ਬਾਰਾਂ ਸੌ ਰੁਪਏ ਰੇਂਜ ਵਾਲਾ ਸੂਟ ਆ ਵੀਰੇ ਇਹ, ਤੁਹਾਨੂੰ ਸਾਰਾ ਸੱਤ ਸੌ ਰੁਪਏ ਦਾ ਸੂਟ ਮਿਲ ਜਾਣਾ ਆਪਣੇ ਕੋਲ ਵੀਰੇ।
ਓਕੇ। ਲਓ ਜੀ, ਸੱਤ ਸੌ ਰੁਪਏ ਦਾ। ਠੀਕ ਆ ਜੀ।
ਉਸ ਤੋਂ ਬਾਅਦ ਵੀਰੇ ਇੱਕ ਬਰਬਰੀ ਦੀ ਆਈਟਮ ਆ ਜਾਣੀ ਹੈ।
ਹਾਂਜੀ ਵੀਰੇ।
ਅੱਜ ਕੱਲ੍ਹ ਸਭ ਤੋਂ ਵੱਧ ਭੈਣਾਂ ਆਪਣੀਆਂ ਬਰਬਰੀ ਮੰਗਦੀਆਂ ਨੇ ਆ ਕੇ।
ਹਾਂਜੀ ਵੀਰੇ।
ਤੁਹਾਨੂੰ ਬਰਬਰੀ ਦੀ ਆਈਟਮ ਦਿਖਾਣੇ ਆ ਵੀਰੇ, ਹੈਂਡ ਵਰਕ ਵਾਲੀ ਬਰਬਰੀ ਆਣੀ ਆ ਵੀਰੇ।
ਲਓ ਜੀ।
ਆ ਲਓ ਵੀਰੇ, ਚੈੱਕ ਕਰੋ, ਪੂਰਾ ਪੰਜ ਮੀਟਰ ਬਰਬਰੀ ਦਾ ਸੂਟ ਆਉਣਾ ਵੀਰੇ, ਪੇਂਟ ਆਉਣਾ ਬਲੌਕ ਪੇਂਟ, ਔਰ ਵੀਰੇ ਇਹਦੇ ਹੈਂਡ ਵਰਕ ਹੋਣਾ ਨਾਲ, ਇਹਦੇ ਬਾਜ਼ੂ ਤੇ ਹੀ ਵਰਕ ਹੋਣਾ, ਔਰ ਦੁਪੱਟਾ ਵੀ ਵੀਰੇ ਇਹਦੇ ਨਾਲ ਨਾ ਬਰਬਰੀ ਦਾ ਹੀ ਆ ਜਾਣਾ।
ਠੀਕ ਆ ਵੀਰੇ। ਹਾਂਜੀ।
ਆ ਲਓ ਵੀਰੇ, ਇਹਦਾ ਜਿਹੜਾ ਵੀਰੇ ਰੇਟ ਆ ਮਾਰਕੀਟ 'ਚ ਵਿਕਦਾ ਸੋਲਾਂ ਸੌ ਸਤਾਰਾਂ ਸੌ ਰੁਪਏ ਦਾ ਇਹ ਰੇਟ ਵਿਕਦਾ, ਆਪਣੇ ਕੋਲ ਵੀਰੇ ਤੁਹਾਨੂੰ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ ਮਿਲ ਜੂਗਾ।
ਹਾਂਜੀ। ਠੀਕ ਆ ਵੀਰੇ। ਲਓ ਜੀ, ਇੱਕ ਹਜ਼ਾਰ ਪੰਜਾਹ ਰੁਪਏ।
ਕਲਰ ਜਿੰਨੇ ਮਰਜ਼ੀ ਲੈ ਲਿਓ।
ਕਲਰ ਆਪਸ਼ਨ ਤੁਹਾਨੂੰ ਬਹੁਤ ਮਿਲ ਜੂ, ਡਿਜ਼ਾਈਨ ਆਪਸ਼ਨ ਜਿੰਨੀ ਮਰਜ਼ੀ ਇਹਦੇ ਵਿੱਚ ਲੈ ਸਕਦੇ ਹੋ ਨਾ।
ਆ ਲਓ ਵੀਰੇ, ਸਾਰੇ ਵੀਰੇ ਤੁਹਾਨੂੰ ਇੰਸਟਾ ਵਾਲੇ ਸੂਟ ਮਿਲਣਗੇ। ਆ ਲਓ, ਇੰਸਟਾ ਪਰ ਆ ਡਿਜ਼ਾਈਨ ਬਹੁਤ ਟ੍ਰੈਂਡਿੰਗ ਤੇ ਆ।
ਓਕੇ।
ਆ ਵੀਰੇ ਫਰੰਟ ਆਣਾ ਔਰ ਇਹਦੀਆਂ ਬਾਜ਼ੂ ਵੀ ਆ ਜਾਣਗੀਆਂ ਵੀਰੇ।
ਲਓ ਜੀ, ਚੈੱਕ ਕਰੋ। ਹਾਂਜੀ। ਠੀਕ ਆ ਜੀ।
ਆ ਲਓ, ਇਹ 'ਚ ਵੀ ਵੀਰੇ ਕਲਰ ਆਪਸ਼ਨ ਬਥੇਰੀ ਮਿਲ ਜੇਗੀ ਤੁਹਾਨੂੰ।
ਲਓ ਜੀ।
ਆ ਲਓ, ਕਲਰ ਚੈੱਕ ਕਰੋ ਵੀਰੇ, ਦੋ ਤਿੰਨ, ਆ ਲਓ ਚਾਰ ਕਲਰ ਮਿਲ ਜਾਣਗੇ ਵੀਰੇ।
ਹਾਂਜੀ ਹਾਂਜੀ। ਲਓ ਜੀ।
ਸਾਢੇ ਨੌ ਸੌ ਹਜ਼ਾਰ ਰੁਪਏ ਦਾ ਮਾਰਕੀਟ 'ਚ ਵਿਕਦਾ, ਆਪਣੇ ਕੋਲ ਵੀਰੇ ਤੁਹਾਨੂੰ ਸਾਢੇ ਛੇ ਸੌ ਰੁਪਏ ਦਾ ਸੂਟ ਮਿਲ ਜਾਣਾ।
ਠੀਕ ਆ। ਹਾਂਜੀ। ਲਓ ਜੀ, ਸਿਰਫ ਸਾਢੇ ਛੇ ਸੌ ਰੁਪਏ ਦਾ ਇਹ ਵਾਲਾ।
ਆ ਲਓ, ਇੱਕ ਵੀਰੇ ਅਲੱਗ ਚੀਜ਼ ਲੈ ਕੇ ਆਏ ਆ ਜਿਹੜੀ ਆਪਾਂ ਆਪਣੀਆਂ ਮਸ਼ੀਨਾਂ ਤੇ ਤਿਆਰ ਕਰਦੇ ਆ, ਕ੍ਰਸ਼ ਦੀ ਆਈਟਮ ਵੀਰੇ, ਸਭ ਤੋਂ ਵੱਧ ਟ੍ਰੈਂਡਿੰਗ ਤੇ ਆ ਵੀਰੇ ਕ੍ਰਸ਼ ਦੀ ਆਈਟਮ।
ਹਾਂਜੀ। ਓਕੇ। ਜੇ ਮੰਨ ਲਓ ਵੀਰੇ। ਠੀਕ ਆ। ਲਓ ਜੀ।
ਔਰ ਕ੍ਰਸ਼ ਦਾ ਹੀ ਵੀਰੇ ਇਹਦਾ ਦੁਪੱਟਾ ਆਉਣਾ, ਹੈਂਡ ਵਰਕ ਚੈੱਕ ਕਰਾ ਦਿਓ ਵੀਰੇ ਨਾਲ ਤੁਸੀਂ ਡਿਜ਼ਾਈਨ ਤੇ, ਔਰ ਬਾਜ਼ੂ ਤੇ ਵਰਕ ਹੋਏਗਾ ਵੀਰੇ।
ਠੀਕ ਆ ਜੀ। ਲਓ ਜੀ।
ਇਹਦਾ ਜਿਹੜਾ ਮਾਰਕੀਟ 'ਚ ਰੇਟ ਚੱਲਦਾ ਸਤਾਰਾਂ ਸੌ ਅਠਾਰਾਂ ਸੌ ਰੁਪਇਆ ਚੱਲਦਾ ਕ੍ਰਸ਼ ਦਾ, ਇਹ ਆਪਾਂ ਨੂੰ ਵੀਰੇ ਸਾਢੇ ਸੱਤ ਸੌ ਰੁਪਏ ਦਾ ਮਿਲਣਾ, ਐਨ ਆਰ I suit ਆ ਉਸਤੇ।
ਹਾਂਜੀ। ਓਕੇ ਵੀਰੇ। ਸਾਢੇ ਸੱਤ ਸੌ ਦਾ। ਲਓ ਵੀ, ਹੈਂਡ ਵਰਕ ਦੇ ਵਿੱਚ।
ਆ ਲਓ ਵੀਰੇ ਡਿਜ਼ਾਈਨ ਵੀਰੇ ਤੁਹਾਨੂੰ ਇਹਨਾਂ 'ਚ ਕ੍ਰਸ਼ 'ਚ ਵਾਧੂ ਮਿਲ ਜਾਣਗੇ। ਆ ਤੁਹਾਨੂੰ ਡਿਜ਼ਾਈਨ ਦੇਖਿਆ ਹੋਊਗਾ ਇੰਸਟਾ ਤੇ, ਸਭ ਤੋਂ ਟ੍ਰੈਂਡਿੰਗ ਵਾਲਾ ਡਿਜ਼ਾਈਨ ਆਣਾ।
ਠੀਕ ਹੈ ਵੀਰੇ।
ਲਓ ਵੀਰੇ, ਬਾਜ਼ੂ ਵਰਕ ਆਏਗਾ ਵੀਰੇ, ਹੈਂਡ ਵਰਕ ਦਾ ਡਿਜ਼ਾਈਨ ਆਣਾ, ਔਰ ਵੀਰੇ ਦੁਪੱਟਾ ਵੀ ਕ੍ਰਸ਼ ਦਾ ਹੀ ਆਣਾ।
ਓਕੇ। ਠੀਕ ਆ। ਠੀਕ ਹੈ ਵੀਰੇ।
ਆ ਲਓ ਵੀਰੇ,
ਤੇ ਵੀਰੇ ਜੇ ਕਿਸੇ ਨੇ ਘਰ ਬੈਠੇ ਮੰਗਵਾਉਣੇ ਹੋਣ, ਭੇਜ ਦੋਗੇ?
ਆਨਲਾਈਨ ਵੀਰੇ ਭੇਜ ਦਾਂਗੇ।
ਠੀਕ, ਮੰਨ ਲਾ ਤੁਹਾਨੂੰ ਫੋਟੋ ਭੇਜ ਦੇਣ ਖਿੱਚ ਕੇ ਨਾ।
ਇੱਕ ਵਾਰ ਆਪਾਂ ਨੂੰ ਫੋਟੋ ਭੇਜ ਦੇਣ, ਸਕਰੀਨ ਤੇ ਆਪਣੇ ਨੰਬਰ ਚੱਲਦੇ ਤੇ, ਉਸ ਤੋਂ ਬਾਅਦ ਆਪਾਂ ਆਨਲਾਈਨ ਭੈਣ ਦੇ ਘਰੇ ਭੇਜ ਦਾਂਗੇ।
ਠੀਕ ਹੈ ਜੀ। ਤੇ ਮੰਨ ਲਾ ਜੇ ਕਿਸੇ ਨੇ ਸੂਟ ਤਿਆਰ ਵੀ ਕਰਾਉਣਾ ਹੋ ਤਾਂ ਵੀ ਕਰ ਦੋਗੇ?
ਸਾਰੇ ਕਰ ਦਾਂਗੇ ਵੀਰੇ। ਜੇ ਕਿਸੇ ਨੇ ਅਮਰੀਕਾ, ਕੈਨੇਡਾ ਜਿੱਥੇ ਵੀ ਭੇਜਣੇ ਨੇ ਬੁਟੀਕ ਸਟਾਈਲ ਆਈਟਮਾਂ, ਪਫ ਦੇ ਡਿਜ਼ਾਈਨ, ਹੈਂਡ ਵਰਕ ਵਾਲੀਆਂ ਚੀਜ਼ਾਂ ਸਾਰੀਆਂ ਤਿਆਰ ਕਰਕੇ ਵੀਰੇ ਭੇਜ ਦਾਂਗੇ ਆਪਾਂ।
ਓਕੇ। ਹਾਂਜੀ। ਠੀਕ ਹੈ ਵੀਰੇ। ਲਓ ਵੀ ਤੁਸੀਂ।
ਤੇ ਵੀਰੇ ਇੱਕ ਆਪਣੀਆਂ ਮਸ਼ੀਨਾਂ ਤੇ ਬਣਨ ਵਾਲੀ ਚੀਜ਼ ਆ ਜਾਮ ਕਾਟਨ।
ਹਾਂਜੀ।
ਇਹ ਵੀਰੇ ਸਦਾ ਬਹਾਰ ਆਈਟਮ ਆ, ਪੂਰਾ ਸਾਲ ਵਿਕਣੀ ਆਈਟਮ ਇਹ, ਔਰ ਪੂਰਾ ਸਾਲ ਪੈਣੀ ਆ।
ਲਓ।
ਪਿਓਰ ਦਾ ਦੁਪੱਟਾ ਆਣਾ ਵੀਰੇ, ਥ੍ਰੈਡ ਵਰਕ ਦੀ ਆਈਟਮ ਆ।
ਓਕੇ ਵੀਰੇ।
ਆ ਪਿਓਰ ਦੁਪੱਟਾ ਵੀਰੇ, ਬਾਜ਼ੂ ਤੇ ਵਰਕ ਆਏਗਾ ਨਾਲ ਇਹਦੇ।
ਲਓ ਜੀ।
ਇਹਨਾਂ 'ਚ ਵੀਰੇ ਕਲਰ ਆਪਸ਼ਨ, ਡਿਜ਼ਾਈਨਿੰਗ ਵਾਧੂ ਮਿਲ ਜੇਗੀ।
ਠੀਕ ਹੈ ਵੀਰੇ।
ਇੱਕ ਇਹਦੇ 'ਚ ਵੀਰੇ ਜਾਮ ਤੇ ਸੇਮ ਸਟੱਫ ਹੋਏਗਾ, ਇਹਦੇ ਨਾਲ ਥ੍ਰੈਡ ਦੇ ਨਾਲ ਵੀਰੇ ਹੈਂਡ ਆ ਜਾਏਗਾ।
ਠੀਕ ਹੈ ਵੀਰੇ। ਹਾਂਜੀ।
ਆ ਲਓ ਫਰੰਟ ਆਣਾ ਵੀਰੇ, ਹੈਂਡ ਵਰਕ ਚੈੱਕ ਕਰਾ ਦਿਓ ਵੀਰੇ ਨਾਲ, ਗਲਾ, ਘੇਰਾ ਔਰ ਬਾਜ਼ੂ ਤੇ।
ਲਓ ਜੀ।
ਔਰ ਕੰਟਰਾਸਟ ਵੀਰੇ ਨਾਲ ਪਿਓਰ ਦੇ ਦੁਪੱਟੇ ਆਣਗੇ ਪੂਰੇ, ਇਹਨਾਂ ਦੇ ਪੂਰੇ ਪੰਜ ਮੀਟਰ ਸੂਟ ਹੋਣਗੇ, ਢਾਈ ਮੀਟਰ ਦੇ ਪੂਰੇ ਦੁਪੱਟੇ ਆਣਗੇ ਵੀਰੇ, ਕੱਟ ਵਰਕ ਦੇ ਵਧੀਆ ਵਾਲੇ ਦੁਪੱਟੇ ਲੱਗੇ ਹੋਏ ਫੁੱਲ ਪਿਓਰ ਦੇ।
ਹਾਂਜੀ ਹਾਂਜੀ। ਤੇ ਆਹ ਇਹਦਾ ਗਲਾ ਆ ਗਿਆ ਜੀ। ਓਕੇ ਵੀਰੇ। ਠੀਕ ਹੈ ਜੀ। ਲਓ ਜੀ।
ਹਲੋ, ਉਸ ਤੋਂ ਬਾਅਦ ਵੀਰੇ ਜਿਵੇਂ ਵਰੀਆਂ 'ਚ ਪੀਸ ਲਗਾਣੇ ਨੇ ਨਾ ਭੈਣਾਂ ਨੇ ਆਪਣੀ, ਔਰਗੈਂਜ਼ਾ ਸਭ ਤੋਂ ਵੱਧ ਵਿਕਣ ਵਾਲਾ ਕੱਪੜਾ ਵਰੀਆਂ 'ਚ ਔਰਗੈਂਜ਼ਾ ਦਾ ਵੀਰੇ।
ਹਾਂਜੀ ਹਾਂਜੀ। ਹਾਂਜੀ। ਹਾਂਜੀ।
ਹੈਂਡ ਵਰਕ ਵਾਲੇ ਡਿਜ਼ਾਈਨ ਨੇ, ਪੈਚ ਵਰਕ ਵਾਲੇ ਵੀਰੇ।
Patch work, okay.
Front ਤੇ ਹੈਂਡ ਵਰਕ ਆਏਗਾ ਵੀਰੇ ਘੇਰੇ ਤੇ, ਔਰ ਇਹਦੇ ਸ਼ਲਵਾਰ ਦੇ ਪੌਂਚਾਂ ਤੇ ਵਰਕ ਆਏਗਾ ਵੀਰੇ। ਸ਼ਲਵਾਰ ਦੇ ਪੌਂਚਾਂ ਵਾਲੇ ਡਿਜ਼ਾਈਨ ਸਭ ਤੋਂ ਵੱਧ ਚੱਲਦੇ ਨੇ।
ਠੀਕ ਹੈ ਜੀ।
ਔਰ ਵੀਰੇ ਦੁਪੱਟੇ ਵੀ ਇਹਨਾਂ ਦੇ ਔਰਗੈਂਜ਼ਾ ਦੇ ਆਣਗੇ ਵਰਕ ਵਾਲੇ, ਟੂ ਸਾਈਡ ਦੁਪੱਟੇ ਆਣਗੇ ਵੀਰੇ।
ਓਕੇ ਵੀਰੇ।
ਦੁਪੱਟੇ ਵੀ ਪੂਰੇ ਭਾਰੀ ਬਣੇ ਹੋਣਗੇ, ਜਿਵੇਂ ਵਰੀਆਂ ਬੁਰੀਆਂ ਚ ਲਗਾਉਂਦੇ ਨੇ ਵੀਰੇ।
ਲਓ ਵੀ।
ਹਲੋ ਵੀਰੇ, ਉਸ ਤੋਂ ਬਾਅਦ ਵੀਰੇ ਆਹ ਦੇਖੋ,
ਹਾਂਜੀ।
ਸਭ ਤੋਂ ਭਾਰੀ ਸੂਟ ਆ ਜਾਣਗੇ ਵੀਰੇ ਨੈਚੁਰਲ ਤੇ, ਆਪਣੀਆਂ ਤਿਆਰ ਕੀਤੀਆਂ ਹੋਈਆਂ ਚੀਜ਼ਾਂ ਨੇ ਵੀਰੇ।
ਓਕੇ ਵੀਰੇ।
ਆਹ ਲਓ ਫਰੰਟ ਆਏਗਾ ਵੀਰੇ, ਔਰ ਇਹਦੀਆਂ ਭਾਰੀ ਬਾਜ਼ੂ ਆ ਜਾਣਗੀਆਂ ਵੀਰੇ।
ਹਾਂਜੀ। ਲਓ ਜੀ, ਆ ਬਾਜੂ।
ਇਹ ਮਾਰਕੀਟ ਦੇ ਵੀਰੇ ਜਿਹੜੇ ਵਿਕਣ ਵਾਲੇ ਰੇਟ ਨੇ, ਇਹ ਤਿੰਨ ਹਜ਼ਾਰ ਪੈਂਤੀ ਸੌ ਦੀਆਂ ਆਈਟਮਾਂ ਨੇ ਵਿਕਣ ਵਾਲੀਆਂ ਵੀਰੇ।
ਹਾਂਜੀ। ਠੀਕ ਹੈ ਵੀਰੇ।
Pure natural hand work check ਕਰਾ ਲਓ।
ਠੀਕ ਹੈ ਵੀਰੇ।
ਆਪਣੇ ਕੋਲ ਵੀਰੇ ਤੁਹਾਨੂੰ ਇਹ ਉੱਨੀ ਸੌ ਰੁਪਏ ਦਾ ਮਿਲ ਜਾਣਾ ਸਾਰਾ ਇਹ।
ਲਓ ਜੀ, ਉੱਨੀ ਸੌ ਰੁਪਏ ਦਾ।
ਆ ਲਓ ਪਿਓਰ ਚਨੂਨ ਚ ਦੁਪੱਟਾ ਆਣਾ ਵੀਰੇ, ਨੈਚੁਰਲ ਦਾ ਪੰਜ ਮੀਟਰ ਸੂਟ ਆਣਾ।
ਠੀਕ ਹੈ ਵੀਰੇ। ਹਾਂਜੀ।
ਡਿਜ਼ਾਈਨਿੰਗ ਇਹਦੇ ਚ ਵੀਰੇ ਤੁਹਾਨੂੰ ਵਾਧੂ ਮਿਲ ਜੂਗੀ, ਜਿੰਨੇ ਡਿਜ਼ਾਈਨ ਕਹੋਗੇ ਉਨੇ ਡਿਜ਼ਾਈਨ ਦੇ ਦਾਂਗੇ। ਆ ਲਓ ਸਾਰੇ ਵੀਰੇ ਨੈਚੁਰਲ ਦੇ ਡਿਜ਼ਾਈਨ ਨੇ, ਚੈੱਕ ਕਰੋ, ਹੈਂਡ ਵਰਕ ਦੇ ਡਿਜ਼ਾਈਨ ਨੇ, ਬਾਜ਼ੂ ਤੇ ਵਰਕ ਨੇ, ਸਾਰੇ ਡਿਫਰੈਂਟ ਡਿਜ਼ਾਈਨ ਮਿਲਨੇ ਆ ਵੀਰੇ ਤੁਹਾਨੂੰ।
ਓਕੇ ਓਕੇ ਵੀਰੇ। ਲਓ ਜੀ, ਆਹ ਸਾਰੇ ਹੈਂਡ ਵਰਕ ਚੱਲਦੇ ਨਾ। ਠੀਕ ਹੈ ਵੀਰੇ। ਆਹ ਦੁਪੱਟਾ ਆ ਗਿਆ ਇਹਨਾਂ ਨਾਲ, ਤੇ ਦੁਪੱਟੇ ਵੀ ਪੂਰੇ ਖੁੱਲ੍ਹੇ ਡੁੱਲੇ ਨੇ।
ਆ ਲਓ ਆ ਇੰਸਟਾ ਦਾ ਦੁਪੱਟੇ ਵੀਰੇ ਢਾਈ ਮੀਟਰ ਦੇ ਪੂਰੇ ਚਨੂਨ ਦੇ ਦੁਪੱਟੇ ਆਉਣਗੇ। ਆ ਵੀਰੇ ਇੰਸਟਾ ਵਾਲਾ ਡਿਜ਼ਾਈਨ ਆ ਗੁਲਾਬ ਦੇ ਫੁੱਲ ਵਾਲਾ, ਸਭ ਤੋਂ ਵੱਧ ਚੱਲਦਾ ਵੀਰੇ।
ਹਾਂਜੀ ਹਾਂਜੀ। ਓਕੇ ਵੀਰੇ।
ਹੈਂਡ ਵਰਕ ਚੈੱਕ ਕਰਾ ਦਿਓ ਘੇਰੇ ਤੇ, ਔਰ ਬਾਜ਼ੂਆਂ ਪਰ ਵੀ ਹੈਂਡ ਵਰਕ ਹੋਏਗਾ ਵੀਰੇ ਨਾਲ ਇਹਨਾਂ ਦੇ, ਵਧੀਆ ਬਾਜ਼ੂ ਆਣਗੀਆਂ।
ਹਾਂਜੀ। ਲਓ ਜੀ। ਹਾਂਜੀ।
ਆ ਦੁਪੱਟੇ ਆਣਗੇ ਵੀਰੇ ਚਨੂਨ ਦੇ ਵਧੀਆ ਨਾਲ। ਆ ਲਓ
ਲਓ ਜੀ।
ਆ ਵੀਰੇ ਇੱਕ ਆ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਸਾਹਮਣੇ ਸਪੈਸ਼ਲ ਵੀਰੇ।
ਹਾਂਜੀ।
ਭੈਣਾ ਇਹ ਮਾਲ ਨਹੀਂ ਸਭ ਤੋਂ ਪੂਰਾ ਹੁੰਦਾ ਹੈਗਾ।
ਓਕੇ ਵੀਰੇ।
ਸੂਟ ਵੀਰੇ ਐਡਾ ਸੋਹਣਾ ਬਣਦਾ ਇਹ।
ਲਓ ਜੀ।
ਗਲਾ ਚੈੱਕ ਕਰੋ ਵੀਰੇ ਇਹਦਾ ਹੈਂਡ ਵਰਕ, ਘੇਰਾ ਚੈੱਕ ਕਰੋ ਵੀਰੇ ਇਹਦਾ ਹੈਂਡ ਵਰਕ, ਔਰ ਇਹਦੀਆਂ ਬਾਜ਼ੂ ਚੈੱਕ ਕਰੋ ਵੀਰੇ ਹੈਂਡ ਵਰਕ।
ਹਾਂਜੀ। ਲਓ, ਬਾਜੂ ਵੀ ਹੈਂਡ ਵਰਕ ਜਾਣਗੇ।
ਮਾਰਕੀਟ 'ਚ ਤੁਹਾਨੂੰ ਕਿਤੋਂ ਨਹੀਂ ਮਿਲਣਾ ਵੀਰੇ ਡਿਜ਼ਾਈਨ, ਸਿਰਫ ਸਪੈਸ਼ਲ ਬਹੁਤ ਮਹਿੰਗਾ ਡਿਜ਼ਾਈਨ ਖਰੀਦ ਕੇ ਬਣਵਾਇਆ, ਪਰ ਰੇਟ ਬਹੁਤ ਸਸਤਾ ਹੋਣਾ ਵੀਰੇ ਇਹ।
ਹਾਂਜੀ। ਓਕੇ ਵੀਰੇ।
ਆ ਲਓ ਕੰਟਰਾਸਟ ਦੁਪੱਟੇ ਨੇ ਵੀਰੇ ਇਹਨਾਂ ਦੇ ਚਨੂਨ ਦੇ ਨਾਲ।
ਲਓ ਜੀ। ਹਾਂਜੀ।
ਕਲਰ ਵੀਰੇ ਇਹ 'ਚ ਜਿੰਨੇ ਤੁਸੀਂ ਕਹੋਗੇ ਮੂੰਹ ਚੋਂ ਕੱਢੋਗੇ ਉਨੇ ਕਲਰ ਦੇ ਦਾਂਗੇ ਵੀਰੇ ਇਹਨਾਂ 'ਚ।
ਠੀਕ ਆ ਵੀਰੇ।
ਆ ਲਓ ਵੀਰੇ ਇੱਕ ਬਾਰਾਂ ਤੋਲੇ ਦੇ ਹਾਰ ਵਾਲਾ ਡਿਜ਼ਾਈਨ ਆ ਜਾਣਾ ਵੀਰੇ, ਗਲੇ ਤੇ ਔਰ ਬਾਜ਼ੂ ਤੇ ਔਰ ਸ਼ਲਵਾਰ ਦੇ ਪੌਂਚਿਆਂ ਤੇ, ਤਿੰਨ ਜਗ੍ਹਾ ਤੇ ਵਰਕ ਆਣਾ।
ਹਾਂਜੀ
ਜਿਹੜੀਆਂ ਭੈਣਾਂ ਮੰਗਦੀਆਂ ਨੇ ਵੀ ਬਾਜ਼ੂ ਵੀ ਹੋਣ ਔਰ ਸ਼ਲਵਾਰ ਦੇ ਪੌਂਚੇ ਵੀ ਹੋਣ ਵੀਰੇ।
ਹਾਂਜੀ ਹਾਂਜੀ।
ਪਹਿਲਾਂ ਗਲਾ ਚੈੱਕ ਕਰਾ ਦਿਓ ਹੈਂਡ ਵਰਕ ਦਾ, ਫਿਰ ਵੀਰੇ ਘੇਰਾ ਚੈੱਕ ਕਰਾ ਦਿਓ ਹੈਂਡ ਵਰਕ ਦਾ, ਆਹ ਪੂਰੀਆਂ ਭਾਰੀ ਬਾਜ਼ੂ ਚੈੱਕ ਕਰਾ ਦਿਓ।
ਲਓ ਜੀ, ਲਓ ਜੀ।
ਉਸ ਤੋਂ ਬਾਅਦ ਵੀਰੇ ਆਹ ਸ਼ਲਵਾਰ ਦੇ ਪੌਂਚਿਆਂ ਤੇ ਵਰਕ ਚੈੱਕ ਕਰਾ ਦਿਓ।
ਓਕੇ, ਲਓ ਜੀ।
ਇਹਨਾਂ ਦੇ ਵੀ ਵੀਰੇ ਤੁਹਾਨੂੰ ਪੂਰੇ ਫਾਇਦੇ ਕਰਕੇ ਮਿਲਣਗੇ ਰੇਟ, ਨੈਚੁਰਲ ਦੇ ਸੂਟ ਨੇ ਔਰ ਨਾਲ ਵਧੀਆ ਵੀਰੇ ਕੱਟ ਵਰਕ ਦੇ ਦੁਪੱਟੇ ਹੋਣਗੇ, ਪਿਓਰ ਚਨੂਨ ਦਾ ਢਾਈ ਮੀਟਰ ਦਾ ਦੁਪੱਟਾ ਹੋਏਗਾ ਵੀਰੇ।
ਓਕੇ ਓਕੇ ਵੀਰੇ, ਠੀਕ ਆ ਜੀ। ਲਓ ਜੀ, ਇਹ ਦੁਪੱਟਾ ਹੋਊਗਾ ਕੱਟ ਵਰਕ ਦੇ ਨਾਲ ਹੈ ਨਾ, ਤੇ ਇਵੇਂ ਦਾ ਸੂਟ।
ਲੋ ਇੱਕ ਆ ਵੀਰੇ ਫੋਟੋ ਵਾਲਾ ਪੀਸ ਚੈੱਕ ਕਰਾਓ ਦੁਬਾਰਾ ਤੋਂ ਫੇਰ ਇੰਸਟਾ ਵਾਲਾ ਵੀਰੇ, ਬਹੁਤ ਵਾਰ ਵੇਚ ਚੁੱਕਿਆ, ਭੈਣਾਂ ਦੀ ਡਿਮਾਂਡ ਤੇ ਬਾਰ-ਬਾਰ ਰਿਪੀਟ ਕਰਦੇ ਆ ਡਿਜ਼ਾਈਨ ਵੀਰੇ ਇਹ।
ਓਕੇ ਵੀਰੇ। ਲਓ ਜੀ।
ਫਰੰਟ ਔਰ ਬੈਕ ਦਾ ਗਲਾ ਘੇਰਾ ਵੀਰੇ, ਔਰ ਇਹਦੇ ਬੈਕ ਪੱਲੇ ਤੇ ਵੀ ਵੀਰੇ ਇਸੇ ਤਰ੍ਹਾਂ ਵਰਕ ਆਏਗਾ, ਚੈੱਕ ਕਰੋ।
ਹਾਂਜੀ। ਲਓ ਜੀ।
ਹਲੋ ਵੀਰੇ, ਵਿਸਕੋਸ ਔਰਗੈਂਜ਼ਾ ਆਣੀ ਹੈ ਵੀਰੇ, ਵਧੀਆ ਵਾਲੀ ਸਾਰੀ ਡਿਜ਼ਾਈਨਰ।
ਠੀਕ ਆ ਜੀ। ਲਓ ਜੀ।
ਜਿਹੜੀਆਂ ਭੈਣਾਂ ਇੰਸਟਾ ਤੋਂ ਸੂਟ ਦੇਖਦੀਆਂ ਨੇ ਉਹ ਆ ਕੇ ਇੱਥੋਂ ਆਪਾਂ ਤੋਂ ਲੈ ਸਕਦੀਆਂ ਨੇ।
ਹਾਂਜੀ।
ਔਰ ਇਹਦੇ ਸ਼ਲਵਾਰ ਦੇ ਪੌਂਚਾਂ ਤੇ ਵਰਕ ਆਣਾ ਵੀਰੇ।
ਠੀਕ ਆ ਜੀ।
ਆਹ ਦੁਪੱਟਾ ਦੇਖੋ ਵੀਰੇ, ਹਲੋ ਔਰਗੈਂਜ਼ਾ ਦਾ ਡਬਲ ਸ਼ੇਡ ਦੁਪੱਟਾ ਆਣਾ ਵੀਰੇ।
ਲਓ ਜੀ, ਡਬਲ ਸ਼ੇਡ ਦੁਪੱਟਾ ਆ ਗਿਆ ਨਾ ਔਰਗੈਂਜਾ ਦਾ ਨਾ।
ਲਓ ਵੀਰੇ ਆਹ ਚੀਜ਼ ਆ,
ਠੀਕ ਆ ਵੀਰੇ।
ਹਲੋ। ਤੇ ਇੱਕ ਵੀਰੇ ਆਪਣੇ ਕੋਲ ਪਾਕਿਸਤਾਨੀ ਸਟਾਈਲ ਵੀ ਆਈਟਮ ਮਿਲ ਜੇਗੀ।
ਓਕੇ ਵੀਰੇ।
ਹਲੋ ਵੀਰੇ, ਜਿਵੇਂ ਬਾਜ਼ਾਰਾਂ 'ਚ ਭੈਣਾਂ ਆਪਣੀਆਂ ਵਿਆਹ ਸ਼ਾਦੀਆਂ ਦੇ ਮੌਕਿਆਂ ਤੇ ਡਰੈਸਾਂ ਖਰੀਦਣ ਜਾਂਦੀਆਂ ਨੇ ਵੀਰੇ, ਤਾਂ ਉਹਨਾਂ ਨੂੰ ਡਰੈਸਾਂ ਖਰੀਦਣ ਦੀ ਲੋੜ ਨਹੀਂ ਹੈਗੀ, ਆਪਣੇ ਕੋਲ ਪਾਕਿਸਤਾਨੀ ਆਈਟਮਾਂ ਹੀ ਮਿਲ ਜਾਣਾ।
ਹਾਂਜੀ ਹਾਂਜੀ ਹਾਂਜੀ।
ਫੋਟੋ ਚੈੱਕ ਕਰਾ ਦਿਓ ਵੀਰੇ, ਚਨੂਨ 'ਚ ਸੂਟ ਆਣਾ ਵੀਰੇ ਪਾਕਿਸਤਾਨੀ ਸਟਾਈਲ।
ਲਓ ਜੀ, ਆਹ ਫੋਟੋ ਚੈੱਕ ਕਰੋ ਨਾ। ਓਕੇ ਵੀਰੇ।
ਆ ਲਓ ਵੀਰੇ, ਡਿਫਰੈਂਟ ਚੀਜ਼ਾਂ ਨੇ ਵੀਰੇ, ਡਿਫਰੈਂਟ ਲੁੱਕ ਨੇ। ਫਰੰਟ ਆਏਗਾ ਵੀਰੇ, ਆ ਲਓ, ਆਹ ਬਾਜ਼ੂ ਪਰ ਵਰਕ ਆਏਗਾ ਵੀਰੇ।
ਲਓ ਜੀ। ਠੀਕ ਹੈ ਵੀਰੇ।
ਔਰ ਵੀਰੇ ਇਹਦੇ ਦੁਪੱਟਿਆਂ ਪਰ ਵੀ ਵਰਕ ਬਹੁਤ ਸੋਹਣੇ ਹੋਣਗੇ, ਪਾਕਿਸਤਾਨੀ ਸਟਾਈਲ ਨੇ ਵੀਰੇ, ਅਲੱਗ ਆਈਟਮਾਂ ਨੇ।
ਓਕੇ ਵੀਰੇ।
ਆ ਲਓ ਵੀਰੇ, ਆ ਜਾਣਾ ਦੁਪੱਟਾ ਵੀਰੇ।
ਓਕੇ ਓਕੇ ਵੀਰੇ। ਠੀਕ ਹੈ ਵੀਰੇ। ਲਓ ਜੀ।
ਆ ਲਓ, ਆਹ ਫਰੰਟ ਬੈਕ ਦਾ ਵੀਰੇ ਪਾਕਿਸਤਾਨੀ ਡਿਜ਼ਾਈਨ ਔਰਗੈਂਜ਼ਾ ਤੇ। ਆ ਲਓ, ਆ ਲਓ ਵੀਰੇ, ਚੈੱਕ ਕਰੋ ਵੀਰੇ, ਸਾਰੇ ਡਿਜ਼ਾਈਨਰ ਚੀਜ਼ਾਂ ਨੇ, ਕਲੈਕਸ਼ਨ ਬਹੁਤ ਮਿਲ ਜੂਗੀ।
ਲਓ ਜੀ। ਲਓ ਚੈੱਕ ਕਰੋ ਨਾ। ਹੂੰ, ਬਾਕੀ ਕਲੈਕਸ਼ਨ ਬਹੁਤ ਆ ਨਾ, ਜਦੋਂ ਤੁਸੀਂ ਸ਼ਾਪ 'ਤੇ ਆਉਂਗੇ।
ਬਾਕੀ ਕੱਲੇ ਹੈਂਡ ਦੇ ਇੱਕ ਤੁਹਾਨੂੰ ਲਾਸਟ ਪੀਸ ਦਿਖਾ ਦਈਏ ਵੀਰੇ, ਜਿਵੇਂ ਸਭ ਤੋਂ ਭਾਰੀ ਪੀਸ ਆ ਜਾਂਦੇ ਨੇ, ਜਿਹਦੇ ਚ ਅਗਲਾ ਕਹਿੰਦਾ ਵੀ ਵਰੀ ਵਾਸਤੇ, ਕੁੜੀ ਵਾਸਤੇ, ਨੰਦਾ ਵਾਸਤੇ ਸੂਟ ਲੈਣੇ ਨੇ, ਉਹ ਵੀਰੇ ਤੁਹਾਨੂੰ ਪੀਸ ਉਹ ਦਿਖਾਉਣ ਚੱਲੇ ਆ ਸ਼ਿਮਰ ਤੇ।
ਹਾਂਜੀ ਹਾਂਜੀ ਵੀਰੇ। ਹਾਂਜੀ। ਓਕੇ ਵੀਰੇ। ਹਾਂਜੀ।
ਔਰ ਰੇਟਾਂ ਦੇ ਵੀ ਫਾਇਦੇ ਨੇ ਵੀਰੇ ਇਹਨਾਂ 'ਚ, ਸਭ ਤੋਂ ਭਾਰੀ ਪੀਸ ਆ ਜਾਣਗੇ ਵੀਰੇ।
ਓਕੇ ਓਕੇ ਵੀਰੇ।
ਹਲੋ ਵੀਰੇ ਚੈੱਕ ਕਰੋ, ਕੱਲਾ ਹੈਂਡ ਦਾ ਕੰਮ ਹੋਏਗਾ ਵੀਰੇ, ਕੋਈ ਧਾਗਾ ਨਹੀਂ ਹੋਣਾ ਇਹਦੇ 'ਚ, ਸਾਰਾ ਹੈਂਡ ਵਰਕ ਹੋਏਗਾ। ਫਰੰਟ ਆਏਗਾ ਵੀਰੇ, ਆ ਬਾਜ਼ੂ ਆ ਜਾਣਗੀਆਂ ਵੀਰੇ ਹੈਂਡ ਵਰਕ ਦੀਆਂ।
ਲਓ ਜੀ। ਹਾਂਜੀ।
ਔਰ ਵੀਰੇ ਇਹਦਾ ਦੁਪੱਟਾ ਵੀ ਜਿਹੜਾ ਆਏਗਾ ਸਾਰਾ ਭਾਰੀ ਹੈਂਡ ਵਰਕ ਦਾ ਆਣਾ ਵੀਰੇ।
ਠੀਕ ਆ ਜੀ।
ਹਲੋ ਦੁਪੱਟਾ ਵੀ ਚੈੱਕ ਕਰਾ ਦਿਓ ਵੀਰੇ, ਹੈਂਡ ਵਰਕ ਦਾ ਦੁਪੱਟਾ।
ਲਓ ਜੀ, ਦੁਪੱਟਾ ਵੀ ਸਾਰਾ ਬਾਈ ਹੋਣੀ ਕਹਿੰਦੇ ਹੈਂਡ ਵਰਕ ਦੇ ਵਿੱਚ ਆ।
ਲਓ ਵੀਰੇ ਸਾਰਾ।
ਜਿਵੇਂ ਦੁਪੱਟਾ ਤਿਆਰ ਹੋਇਆ ਦੇਖ ਲਓ ਸਾਰਾ ਨਾ।
ਹਲੋ ਇੱਕ ਆ ਵੀਰੇ boutique style double shade suit ਆ ਜਾਣਾ।
ਓਕੇ ਵੀਰੇ।
ਹਲੋ ਵੀਰੇ, ਡਬਲ ਸ਼ੇਡ ਨਾ ਬਹੁਤ ਡਿਮਾਂਡ ਆ ਵੀਰੇ ਡਬਲ ਸ਼ੇਡ ਸੂਟ ਦੀ, ਔਰ ਡਿਜ਼ਾਈਨ ਇਹਦੇ ਚ ਵੀਰੇ ਬਹੁਤ ਮਿਲ ਜਾਣਗੇ, ਸਿਰਫ ਟਾਈਮ ਦੀ ਕਮੀ ਕਰਕੇ ਤੁਹਾਨੂੰ ਇੱਕ ਅੱਧੇ ਡਿਜ਼ਾਈਨ ਦਿਖਾ ਰਹੇ ਹਾਂ ਡਬਲ ਸ਼ੇਡ ਵਾਲਾ ਵੀਰੇ।
ਹਾਂਜੀ ਵੀਰੇ। ਹਾਂਜੀ ਹਾਂਜੀ।
ਹਲੋ ਚੈੱਕ ਕਰੋ, hand work ਦਾ ਡਿਜ਼ਾਈਨ ਆਣਾ ਵੀਰੇ, ਪੌਂਚਾਂ ਤੇ ਵਰਕ ਆਣਾ ਵੀਰੇ।
ਲਓ ਜੀ, ਇਹ 'ਚ ਵੀ ਤੁਹਾਨੂੰ design ਆਪਸ਼ਨ, ਕਲਰ ਆਪਸ਼ਨ ਬਹੁਤ ਮਿਲ ਜੂਗੀ।
ਆ ਜਾਣਾ ਦੁਪੱਟਾ ਵੀਰੇ ਵਰਕ ਵਾਲਾ,
ਠੀਕ ਆ ਜੀ। ਲਓ ਜੀ।
ਤੇ ਬਹੁਤ ਤੁਹਾਨੂੰ ਕਲੈਕਸ਼ਨ ਮਿਲ ਜੂ ਜਦੋਂ ਸ਼ਾਪ ਤੇ ਵਿਜ਼ਿਟ ਕਰੋਗੇ ਨਾ। ਤੁਹਾਡਾ ਨਾਲ ਆਪਾਂ ਕੰਟੈਕਟ ਨੰਬਰ ਸਾਰਾ ਬਾਈ ਨਾਲ ਸ਼ੇਅਰ ਕਰਤਾ।
ਹਰ ਹਫਤੇ ਵੀਰੇ ਮਾਲ ਨਵਾਂ ਆਉਂਦਾ, ਹਰ ਇੱਕ ਹਫਤੇ ਤੁਹਾਨੂੰ ਨਵੀਂ ਵੈਰਾਈਟੀ ਮਿਲੇਗੀ।
ਓਕੇ ਵੀਰੇ। ਬਾਕੀ ਜੇ ਕਿਸੇ ਨੇ ਤਿਆਰ ਕਰਾਉਣਾ, ਉਹ ਵੀ ਤੁਹਾਡੇ ਨਾਲ ਕੰਟੈਕਟ ਕਰ ਸਕਦਾ ਨਾ?
ਤੁਸੀਂ ਕੰਟੈਕਟ ਕਰ ਸਕਦਾ ਵੀਰੇ ਸਾਡੇ ਨੰਬਰ ਤੇ, ਤੁਸੀਂ ਦੁਕਾਨ ਤੇ ਵਿਜ਼ਿਟ ਕਰੋ, ਫੋਨ ਕਰੋ ਸਾਨੂੰ, ਤੁਹਾਨੂੰ ਹਰ ਇੱਕ ਹਫਤੇ ਨਵੀਂ ਵੈਰਾਈਟੀ ਦਵਾਂਗੇ।
ਹਾਂ, ਜੇ ਕਿਸੇ ਨੇ ਆਨਲਾਈਨ ਘਰ ਬੈਠੇ ਮੰਗਵਾਉਣਾ, ਤੁਹਾਨੂੰ ਫੋਟੋ ਭੇਜ ਸਕਦਾ।
ਉਹ ਵੀ ਭੇਜ ਦਾਂਗੇ ਵੀਰੇ ਤੁਹਾਨੂੰ, ਆਨਲਾਈਨ ਭੇਜ ਦਾਂਗੇ।
ਹਾਂ, ਤੁਹਾਡੇ ਨਾਲ ਗੱਲ ਕਰਕੇ ਨਾ ਸਾਰੀ ਤੁਹਾਨੂੰ ਪ੍ਰੋਪਰ ਐਡਰੈਸ ਭੇਜ ਕੇ ਘਰ ਬੈਠੇ ਮੰਗਵਾ ਸਕਦਾ।
ਹਾਂ, ਸਾਰਾ ਐਡਰੈਸ ਭੇਜ ਦਾਂਗੇ ਵੀਰੇ। ਇੱਕ ਫਿਰ ਆਹ ਕੁੜਤਾ ਪਜਾਮਾ ਤੁਹਾਨੂੰ ਦਿਖਾ ਰਿਹਾ ਵੀਰੇ, ਦੋ ਸੌ ਤੋਂ ਸਟਾਰਟ ਹੋ ਜਾਣਾ, ਬਾਕੀ ਜਿੰਨਾ ਮਰਜ਼ੀ ਅਗਲਾ ਲੈ ਜਾਣਾ।
ਹਾਂਜੀ, ਓਕੇ,
ਪੰਜ ਸੌ ਛੇ ਸੌ ਵਾਲਾ ਪੀਸ ਆ ਵੀਰੇ, ਦੋ ਸੌ ਰੁਪਏ ਤੋਂ ਸਟਾਰਟ ਹੋ ਜਾਣਾ ਕੁੜਤਾ ਪਜਾਮਾ।
ਠੀਕ ਹੈ ਵੀਰੇ। ਲਓ ਜੀ, ਕੁੜਤੇ ਪਜਾਮੇ ਵੀ ਤੁਹਾਨੂੰ ਬਾਈ ਉਹਨਾਂ ਕੋਲ ਜਿਹੜੇ ਮਿਲ ਜਾਣਗੇ।
ਔਰ ਵੀਰੇ ਇਹਨਾਂ 'ਚ ਕਲਰ ਡਿਜ਼ਾਈਨ ਸਾਰੇ ਮਿਲ ਜਾਣਗੇ ਕੁੜਤੇ ਪਜਾਮੇ 'ਚ ਤੁਹਾਨੂੰ।
ਹਾਂਜੀ, ਠੀਕ, ਮਤਲਬ ਦੋ ਸੌ ਤੋਂ ਸ਼ੁਰੂ ਹੋ ਜਾਊਗਾ।
ਦੋ ਸੌ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਣਾ। ਇੱਕ ਵੀਰੇ ਤੁਹਾਨੂੰ ਸੌ ਰੁਪਏ ਵਾਲੀ ਪੈਂਟ ਸ਼ਰਟ ਦਿਖਾਣੇ ਆ, ਸੌ ਰੁਪਏ ਤੋਂ ਸ਼ੁਰੂ ਹੋ ਜਾਣੀ ਆ, ਤੇ ਬਾਕੀ ਉਸ ਤੋਂ ਬਾਅਦ ਜਿੰਨੇ ਮਰਜ਼ੀ ਲੈ ਜਾਓ।
ਓਕੇ ਵੀਰੇ। ਹਾਂਜੀ,
ਆਹ ਲਓ ਆਹ ਲਓ ਵੀਰੇ, ਜਿਹੜਾ ਵੀਡੀਓ ਦੇਖ ਕੇ ਆਊਗਾ ਵੀਰੇ, ਵੈਸੇ ਤਾਂ ਸੌ ਰੁਪਏ ਦੀ ਮਾਰਕੀਟ 'ਚ ਵਿਕਦੀ ਆ, ਆਪਾਂ ਪਚਾਸੀ ਰੁਪਏ ਦੀ ਇੱਕ ਦਵਾਂਗੇ ਵੀਰੇ, ਦੇਣ ਲੈਣ ਨੂੰ ਜਿਨ੍ਹਾਂ ਨੇ ਪੈਂਟਾਂ ਸ਼ਰਟਾਂ ਚੱਕਣੀਆਂ ਨੇ।
ਲਓ ਜੀ। ਓਕੇ ਵੀਰੇ। ਲਓ ਜੀ, ਬਾਈ ਹੁਣੀ ਕਹਿੰਦੇ ਜਿਹੜਾ ਵੀਡੀਓ ਦੇਖ ਕੇ ਆਊਗਾ ਨਾ, ਜਿਹਨੇ ਦੇਣ ਲੈਣੀ, ਪੈਂਟ ਸ਼ਰਟ ਲੈਣੀ ਆ, ਜਿਹੜਾ ਵੀਡੀਓ ਦੇਖ ਕੇ ਆਊ, ਉਹਨੂੰ ਪਚਾਸੀ ਰੁਪਏ ਦੀ ਦੇ ਦਾਂਗੇ।
ਜਿਹੜਾ ਵੀਡੀਓ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ, ਉਹਨੂੰ ਸੌ ਰੁਪਏ ਦੀ ਪੈਂਟ ਸ਼ਰਟ ਥਾਨ ਚੋਂ ਕੱਟ ਕੇ ਦਵਾਂਗੇ।
ਹਾਂਜੀ, ਲਓ ਜੀ, ਠੀਕ ਆ ਵੀਰੇ।
ਸਾਰੇ ਸੂਟਾਂ 'ਚ ਬਾਕੀ ਫਾਇਦਾ ਕਰਾਂਗੇ ਵੀਰੇ ਹੁਣ ਆਪਾਂ।
ਤੇ ਲਓ ਜੀ, ਅੱਜ ਤੁਹਾਨੂੰ ਆਪਾਂ ਦਿਖਾਏ ਨੇ ਸ਼ਹਿਰ ਮਲੇਰਕੋਟਲੇ ਦੇ ਬਹੁਤ ਹੀ ਸੋਹਣੇ ਸੋਹਣੇ ਸੂਟ ਤੇ ਪ੍ਰਾਈਸ ਵੀ ਬਿਲਕੁਲ ਜੈਨੂਅਨ ਦਿਖਾਏ ਨੇ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।